ਤੇ ਗੁਰੂ ਪਿਆਰੇ ਕਚਹਿਰੀ ਵੱਲ ਨੂੰ ਚੱਲੇ ਨੇ ਗੁਰੂ ਕੇ ਸਾਹਿਬਜ਼ਾਦੇ। ਜਾਨੀ ਖਾਂ ਤੇ ਮਾਨੀ ਖਾਂ ਨਾਲ ਨੇ ਦੋ ਥਾਣੇਦਾਰ, ਇੱਕ ਸੱਜੇ ਇੱਕ ਖੱਬੇ। ਰਸਤੇ ਵਿੱਚ ਜਾਂਦਿਆਂ ਪਹਿਲਾਂ ਲੱਗੇ ਦੇਣ ਲਾਲਚ, ਫਿਰ ਨਾਲ ਧਮਕੀਆਂ ਤੇ ਡਰਾਵੇ। ਸਾਹਿਬਜ਼ਾਦਿਓ, ਤੁਹਾਡੇ ਪਿਤਾ ਜੀ ਪਕੜੇ ਗਏ, ਤੁਹਾਡੇ ਵੱਡੇ ਭਰਾ ਤਾਂ ਸ਼ਹੀਦ ਹੋ ਚੁੱਕੇ ਨੇ, ਸਿੰਘ ਮੁੱਕ ਚੁੱਕੇ ਨੇ ਚਮਕੌਰ ਸਾਹਿਬ ਦੇ ਵਿੱਚ। ਅੱਜ ਤੁਹਾਡੀ ਰਾਖੀ ਕਰਨ ਵਾਲਾ ਕੋਈ ਨਹੀਂ, ਸਹਾਇਤਾ ਵਾਲਾ ਕੋਈ ਨਹੀਂ। ਇਹ ਜੇ ਵਜੀਦੇ ਦੀ ਕਚਹਿਰੀ, ਕਲਗੀਧਰ ਦਾ ਦਰਬਾਰ ਨਹੀਂ, ਜਾਂਦਿਆਂ ਫਤਿਹ ਨਾ ਗਜਾਏ ਝੁੱਕ ਕੇ ਸਲਾਮ ਕਰਦੇ ਹੋ। ਮੈਂ ਸਿਫਾਰਿਸ਼ ਕਰਕੇ ਤੁਹਾਡੀ ਜਾਨ ਬਚਾਉਣ ਦਾ ਯਤਨ ਕਰਾਂਗਾ। ਸਾਹਿਬਜ਼ਾਦੇ ਕਹਿ ਰਹੇ ਨੇ, ਸਾਨੂੰ ਪਤਾ ਹੈ, ਸੋਚੇ ਸਮਝੇ ਅਸੀਂ, ਸਾਨੂੰ ਸਮਝਾਉਣ ਦੀ ਕੋਈ ਲੋੜ ਨਹੀਂ। ਰਸਤੇ ਵਿੱਚ ਪੁੱਛ ਲਿਆ, ਜੋਰਾਵਰ ਸਿੰਘ ਜੀ ਕਹਿਣਗੇ, ਫਤਿਹ ਸਿੰਘ ਜੀ, ਉਹ ਤੁਰਕ ਦੀ ਕਚਹਿਰੀ ਹੈ, ਜੇ ਫਤਿਹ ਗਜਾਈ ਅੱਗੋਂ ਉੱਤਰ ਨਹੀਂ ਮਿਲਣਾ, ਫਤਿਹ ਦੀ ਨਿਰਾਦਰੀ ਹੋਵੇਗੀ, ਕਿਵੇਂ ਕਰੀਏ? ਫਤਿਹ ਸਿੰਘ ਜੀ ਕਹਿਣ ਲੱਗੇ, ਜੋਰਾਵਰ ਸਿੰਘ ਜੀ, ਤੁਸੀਂ ਵੀ ਗੁਰੂ ਕਾ ਖਾਲਸਾ ਤੇ ਮੈਂ ਵੀ ਖਾਲਸਾ, ਤੁਸੀਂ ਮੇਰੇ ਵੱਲ ਨੂੰ ਚਿਹਰਾ ਕਰਿਓ, ਮੈਨੂੰ ਫਤਿਹ ਗਜਾਇਓ, ਮੈਂ ਫਤਿਹ ਦਾ ਉੱਤਰ ਦੇਵਾਂਗਾ। ਸੋ ਗੁਰੂ ਪਿਆਰਿਓ, ਗੁਰੂ ਕੇ ਸਾਹਿਬਜ਼ਾਦੇ ਕਚਹਿਰੀ ਵਿੱਚ ਪਹੁੰਚੇ ਨੇ। ਜਾਂਦੇ ਸਾਰ ਇੱਕ ਦੂਜੇ ਵੱਲ ਕੀਤਾ ਚਿਹਰਾ ਤੇ ਗੱਜ ਕੇ ਫਤਿਹ ਕਿਵੇਂ ਗਜਾਈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੰਦ ਜੁੜ ਗਏ ਸੁਣ ਕੇ ਜ਼ਾਲਮਾਂ ਨੇ, ਇਹ ਕੀ ਬਣਿਆ? ਸ਼ੇਰ ਦੇ ਪੁੱਤਰ ਸ਼ੇਰ ਹੀ ਹੋਏ। ਭਾਵੇਂ ਉਮਰ ਛੋਟੀ ਹੈ, ਪਰ ਇਹਨਾਂ ਨੇ ਕੌਤਕ ਤੇ ਕਾਰਨਾਮੇ ਬੜੇ ਵੱਡੇ ਕਰਨੇ ਨੇ। ਹੁਣ ਲੱਗੇ ਹੋਏ ਸਮਝਾਉਣ, ਨਿਕਟ ਵਰਤੀ ਤੇ ਨਾਲੇ ਵਜੀਦਾ ਆਪ ਸਾਹਿਬਜ਼ਾਦਿਓ, ਤੁਹਾਡੇ ਪਿਤਾ ਜੀ ਸ਼ਹੀਦ ਹੋ ਚੁੱਕੇ ਨੇ, ਤੁਹਾਡੇ ਵੱਡੇ ਭਰਾ ਤਾਂ ਸ਼ਹੀਦ ਹੋ ਚੁੱਕੇ ਨੇ, ਨਹੀਂ ਹੁਣ ਤੁਹਾਡੀ ਕੋਈ ਸਹਾਇਤਾ ਕਰਨ। ਸੋ ਤੁਹਾਨੂੰ ਵੱਡਿਆਂ ਹੋਇਆਂ ਨੂੰ ਵੱਡੇ ਵੱਡੇ ਅਹੁਦੇ ਮਿਲਣਗੇ, ਜੋ ਚਾਹੋ ਮਰਾਤਬੇ ਮਿਲਣਗੇ। ਬੜੀ ਚੰਗੀ ਗੱਲ ਜੇ ਸੁਨਤ ਕਰਵਾ ਲਓ ਤੇ ਕੇਸ ਕਟਾ ਲਓ। ਗੁਰੂ ਕੇ ਸਾਹਿਬਜ਼ਾਦੇ ਕਹਿਣ ਲੱਗੇ, ਸੂਬਿਆ, ਜਿਹੜੇ ਸੂਰਜ ਦੇ ਪਾਸ ਤਿੰਨ ਕਾਲ ਹਨੇਰਾ ਨਹੀਂ ਆ ਸਕਦਾ, ਕੌਣ ਹੈ ਜਿਹੜਾ ਸਾਡੇ ਪਿਤਾ ਜੀ ਨੂੰ ਕੋਈ ਪਕੜ ਸਕੇ? ਉਹਨਾਂ ਨੇ ਆਪਣੇ ਖੁਸ਼ੀ ਦੇ ਕੌਤਕ ਹਨ, ਜਾਣਬੁੱਝ ਕੇ ਉਹ ਚੋਜ ਰਚ ਰਹੇ ਨੇ, ਉਹਨਾਂ ਨੂੰ ਪਕੜਨ ਵਾਲਾ ਕੋਈ ਨਹੀਂ ਜੰਮਿਆ। ਜੇ ਸਾਡੇ ਵੱਡੇ ਭਰਾ ਜੀ ਸ਼ਹੀਦ ਹੋ ਚੁੱਕੇ ਨੇ ਤਾਂ ਉਹਨਾਂ ਨੂੰ ਮੁਬਾਰਕਬਾਦ, ਬੜੀ ਚੰਗੀ ਗੱਲ। ਸੋ ਬਹੁਤ ਹੀ ਚੰਗਾ ਹੋਇਆ, ਧਾਰਮਿਕ ਯੁੱਧ ਕਰਦੇ ਖਿੜੇ ਮੱਥੇ ਸੱਚਖੰਡ ਪਹੁੰਚੇ ਹਨ। ਅਸੀਂ ਉਹਨਾਂ ਦੇ ਛੋਟੇ ਭਰਾ ਹਾਂ, ਉਹਨਾਂ ਨਾਲੋਂ ਘੱਟ ਕਰਨੀ ਨਹੀਂ ਵਿਖਾਵਾਂਗੇ, ਕਰਾਂਗੇ ਜੋ ਚਾਹੋ ਸਾਨੂੰ ਪਰਖ ਲਓ। ਅਸੀਂ ਨਹੀਂ ਤੁਹਾਡੇ ਦਿੱਤੇ ਲਾਲਚਾਂ 'ਚ ਫਸਣ ਵਾਲੇ, ਸਾਨੂੰ ਇੱਕ ਗੁੜ੍ਹਤੀ ਮਿਲੀ ਹੈ, ਅਸੀਂ ਜਾਣਦੇ ਹਾਂ। ਸੋ ਸਾਡੀ ਇੱਕੋ ਇੱਕ ਅਰਦਾਸ ਹੈ ਕਲਗੀਧਰ ਦੇ ਚਰਨਾਂ ਵਿੱਚ, ਅਕਾਲ ਪੁਰਖ ਦੇ ਚਰਨਾਂ ਵਿੱਚ। ਕਹਿਣ ਲੱਗਾ ਸੂਬਾ, ਤੁਸੀਂ ਕੀ ਚਾਹੁੰਦੇ ਹੋ, ਕੀ ਕਰੋਗੇ? ਤਾਂ ਗੁਰੂ ਕੇ ਸਾਹਿਬਜ਼ਾਦਿਆਂ ਨੇ ਉਸ ਮੌਕੇ ਇਹ ਨਾਅਰਾ ਲਾਇਆ ਸੀ ਜ਼ਾਲਮ ਦੀ ਕਚਹਿਰੀ ਵਿੱਚ, ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਬੋਲੋ, ਪਹਿਲਾ ਦਿਨ ਸੀ, ਕਚਹਿਰੀ ਵਿੱਚੋਂ ਵਾਪਸ ਮੋੜ ਦਿੱਤੇ ਨੇ। ਇਹਨਾਂ ਨੂੰ ਹੋਰ ਸਮਝਾਓ, ਯਤਨ ਕਰੋ, ਕੱਲ੍ਹ ਨੂੰ ਸਹੀ। ਉਸ ਮੌਕੇ ਤੇ ਮਲੇਰੀਏ ਨੇ ਹਾਅ ਦਾ ਨਾਅਰਾ ਮਾਰਿਆ ਸੀ ਕਿ ਛੋਟੇ ਸਾਹਿਬਜ਼ਾਦੇ ਨੇ ਕੱਲ੍ਹ ਨੂੰ ਕਚਹਿਰੀ ਵਿੱਚ ਨਹੀਂ ਬੁਲਾਉਣੇ ਚਾਹੀਦੇ, ਇਹਨਾਂ ਨੂੰ ਬਰੀ ਕਰ ਦੇਣਾ ਚਾਹੀਦਾ ਹੈ। ਇਹ ਨਹੀਂ ਕਿਧਰੇ ਕੁਰਾਨ ਵਿੱਚ ਲਿਖਿਆ ਹੋਇਆ ਕਿ ਦੁੱਧ ਦੰਦੀਆਂ ਵਾਲੇ ਬੱਚਿਆਂ ਤੇ ਜ਼ੁਲਮ ਕੀਤਾ ਜਾਵੇ, ਇਹ ਮੁਸਲਮਾਨੀ ਮੱਤ ਦਾ ਵਿਰੁੱਧ ਹੈ। ਇਸ ਵਾਸਤੇ ਸਾਹਿਬਜ਼ਾਦੇ ਨੂੰ ਕਚਹਿਰੀ ਵਿੱਚ ਬੁਲਾਉਣਾ ਹੀ ਪਾਪ ਹੈ। ਛੋਟੇ 7 ਤੇ 9 ਸਾਲ ਦੀ ਅਵਸਥਾ ਵਾਲੇ ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਨਹੀਂ ਬੁਲਾਉਣਾ ਚਾਹੀਦਾ। ਫਿਰ ਇਹਨਾਂ ਦੇ ਦਾਦਾ ਦਾਦੀ ਜੀ ਬਿਰਧ ਨੇ, ਉਹਨਾਂ ਨੂੰ ਨਹੀਂ ਤਸ਼ੱਦਦ ਤੇ ਕਿਸੇ ਪ੍ਰਕਾਰ ਦਾ ਦੁੱਖ ਦੇਣਾ ਚਾਹੀਦਾ। ਪਰ ਨਹੀਂ, ਕੱਲ੍ਹ ਨੂੰ ਫਿਰ ਬੁਲਾਏ ਨੇ। ਮਾਤਾ ਜੀ ਦੇ ਪਾਸ ਸਾਹਿਬਜ਼ਾਦੇ ਪਹੁੰਚੇ, ਖੁਸ਼ੀ ਨਾਲ ਫਤਿਹ ਗਜਾਈ, ਪਿਆਰ ਦਿੱਤਾ, ਸਤਿਕਾਰਿਆ। ਸੋ ਅਗਲਾ ਦਿਨ ਆਇਆ, ਪਤਾ ਲੱਗ ਗਿਆ ਮਾਤਾ ਜੀ ਨੂੰ ਕਿ ਅੱਜ ਸਾਹਿਬਜ਼ਾਦੇ ਸ਼ਹੀਦ ਹੋਣਗੇ। ਉਹ ਅੱਜ ਦਾ ਦਿਨ ਸੀ। ਕਹਿ ਦਿੱਤਾ, ਸਾਹਿਬਜ਼ਾਦਿਓ ਮੇਰਾ ਵੀ ਪਿਆਰਾ ਹੈ, ਤੁਸੀਂ ਹੁਣ ਸੱਚਾਂ ਨੂੰ ਚੜ੍ਹਾਈ ਕਰਨੀ ਅੱਜ, ਗੱਜ ਵੱਜ ਕੇ ਰਿਓ। ਜਦੋਂ ਕਚਹਿਰੀ ਵਿੱਚ ਜਾ ਕੇ ਫਿਰ ਫਤਿਹ ਗਜਾਈ, ਉਸ ਮੌਕੇ ਤੇ ਝੂਠਾ ਨੰਦ ਕੋਲੋਂ ਕਹਿਣ ਲੱਗਾ, ਸੋ ਜੰਮਦੀਆਂ ਸੂਲਾਂ ਦੇ ਮੂੰਹ ਪਿੱਛੇ ਨਾਗਾਂ ਦੇ ਬੱਚੇ ਨੂੰ ਨਹੀਂ ਛੱਡਣੇ ਚਾਹੀਦੇ, ਸ਼ਹੀਦ ਕਰਨੇ ਚਾਹੀਦੇ ਨੇ। ਪਾਪ ਕੀਤਾ ਉਸ ਮੌਕੇ ਤੇ ਗੰਗੂ ਨੇ ਜਿਵੇਂ ਬੜਾ ਭਾਰੀ ਜ਼ੁਲਮ ਕੀਤਾ ਸੀ, ਨਾਲ ਇਹਨੇ ਵੀ ਕੀਤਾ। ਉਸ ਮੌਕੇ ਪੁੱਛਿਆ ਵਜੀਦੇ ਨੇ ਸਾਹਿਬਜ਼ਾਦੇ ਨੂੰ, ਸਾਹਿਬਜ਼ਾਦਿਓ ਜੇ ਭਲਾ ਮੈਂ ਤੁਹਾਨੂੰ ਬਰੀ ਕਰ ਦੇਵਾਂ, ਤੁਸੀਂ ਦੱਸੋ ਕੀ ਕਰੋਗੇ, ਤੁਹਾਡਾ ਪ੍ਰੋਗਰਾਮ ਕੀ? 7 ਸਾਲ ਦੀ ਅਵਸਥਾ ਦੇ ਕਿਸੇ ਪੈਗੰਬਰ ਅਵਤਾਰ ਦੇ ਬੱਚੇ ਨੂੰ ਕੋਈ ਇਹੋ ਜਿਹਾ ਪ੍ਰਸ਼ਨ ਕਰ ਹੀ ਨਹੀਂ ਸਕਦਾ। ਜੇ ਪ੍ਰਸ਼ਨ ਕਰੂ ਤਾਂ ਉੱਤਰ ਨਹੀਂ ਦੇ ਸਕਦਾ, ਔਰ ਕਚਹਿਰੀ ਜ਼ਾਲਮ ਦੀ ਜਿੱਥੇ ਹੁਣੇ ਸ਼ਹੀਦੀ ਪ੍ਰਾਪਤ ਕਰਨੀ ਹੈ। ਸੋ ਗੁਰੂ ਪਿਆਰੇ, ਧੰਨ ਗੁਰੂ ਕੇ ਲਾਡਲਿਆਂ ਦਾ। ਸੋ ਜੋ ਅੱਗੋਂ ਉੱਤਰ ਹੈ ਉਹ ਸੁਣੋ ਕੀ ਹੈ। ਕਹਿਣ ਲੱਗੇ ਵਜ਼ੀਰ ਖਾਂ, ਸਾਡੇ ਕੱਦ ਛੋਟੇ ਆ, ਸਾਡੇ ਗਾਤਰੇ ਕਿਰਪਾਨਾਂ ਛੋਟੀਆਂ, ਸਾਡੇ ਧਨੁਸ਼ ਤੇ ਇਹ ਤੀਰ ਛੋਟੇ। ਜਿਵੇਂ ਜਿਵੇਂ ਸਾਡਾ ਕੱਦ ਵਧੇਗਾ ਤਿਵੇਂ ਤਿਵੇਂ ਸਾਡੇ ਇਹ ਕਿਰਪਾਨਾਂ ਵੀ ਵੱਡੀਆਂ, ਇਹ ਧਨੁਸ਼ ਤੇ ਤੀਰ ਵੀ ਵੱਡੇ। ਜੇ ਭਲਾ ਅਸੀਂ ਜਵਾਨੀ ਤੱਕ ਪਹੁੰਚੇ ਤਾਂ ਸਾਡੇ ਕੋਲ ਹੋਣਗੇ ਘੋੜੇ ਤੇ ਫੌਜਾਂ ਤੇ ਹਾਥੀ, ਅਸੀਂ ਚੜ੍ਹੇ ਹੋਵਾਂਗੇ ਉਹਨਾਂ ਦੇ ਉੱਪਰ, ਕੇਸਰੀ ਨਿਸ਼ਾਨ ਹੋਣਗੇ ਸਾਡੇ ਹੱਥ ਵਿੱਚ, ਨਾਲ ਸਾਡੇ ਹੋਵੇਗਾ ਖਾਲਸਾ। ਸਤਿ ਸ੍ਰੀ ਅਕਾਲ ਦੇ ਜੈਕਾਰੇ ਗਜਾਇਆ ਕਰਾਂਗੇ, ਤੌਂਸੇ ਤੇ ਨਗਾਰੇ ਵੱਜਣਗੇ, ਔਰ ਤੇਰੇ ਵਰਗੇ ਜ਼ਾਲਮ ਜੇ ਇਸੇ ਤਰ੍ਹਾਂ ਰਹੇ ਤਾਂ ਉਹਨਾਂ ਦਾ ਮੁਕਾਬਲਾ ਮੈਦਾਨੇ ਜੰਗ ਵਿੱਚ ਕਰਿਆ ਕਰਾਂਗੇ, ਧਾਰਮਿਕ ਯੁੱਧ ਕਰਾਂਗੇ। ਇਹ ਸਾਡਾ ਪ੍ਰੋਗਰਾਮ ਹੈ, ਅੱਗੇ ਵਾਸਤੇ ਇਉਂ ਕਰਿਆ ਕਰਾਂਗੇ। ਹੈਰਾਨ ਰਹਿ ਕੇ ਸੁਣ ਕੇ ਗੁਰੂ ਪਿਆਰਿਓ, ਅਖੀਰ ਫਤਵਾ ਲਾਇਆ ਗਿਆ ਕਿ ਗੁਰੂ ਕੇ ਸਾਹਿਬਜ਼ਾਦਿਆਂ ਨੂੰ ਤੰਗ ਕਰ ਕਰਕੇ ਨੀਂਹ ਵਿੱਚ ਚਿਣ ਚਿਣ ਕੇ ਸ਼ਹੀਦ ਕਰੋ। ਇੱਕ ਇੱਕ ਵਾਰ ਜਦੋਂ ਲਾਓ ਤਾਂ ਮੁੜ ਮੁੜ ਪੁੱਛੋ, ਸ਼ਾਇਦ ਇਹ ਕੇਸ ਮਨਾ ਲੈਣ, ਸ਼ਾਇਦ ਇਹ ਤੰਬਾਕੂ ਵਰਤ ਲੈਣ, ਸ਼ਾਇਦ ਇਹ ਸਿੱਖੀ ਤੋਂ ਪਤਿਤ ਹੋ ਜਾਣ। ਸੋ ਗੁਰੂ ਪਿਆਰਿਓ, ਕਿੱਡਾ ਜ਼ੁਲਮ, 7 ਤੇ 9 ਸਾਲ ਦੀ ਅਵਸਥਾ ਦੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਨ ਲੱਗੇ ਨੇ। ਸੋ ਜਦੋਂ ਨੀਹਾਂ ਵਿੱਚ ਚਿਣਨ ਲੱਗੇ, ਉਸ ਮੌਕੇ ਤੇ ਇੱਟਾਂ ਨਹੀਂ ਛਾਂਗੀਆਂ, ਸਾਹਿਬਜ਼ਾਦਿਆਂ ਦੇ ਗਿੱਟੇ ਛਾਂਗੇ ਗਏ ਨੇ। ਫਿਰ ਅੱਗੇ ਗੋਡਿਆਂ ਦੀਆਂ ਚੱਪਣੀਆਂ ਛਾਂਗੀਆਂ ਗਈਆਂ ਨੇ। ਸੋ ਜਦੋਂ ਛਾਤੀ ਤੱਕ ਕੰਧ ਆ ਗਈ, ਉਸ ਮੌਕੇ ਤੇ ਇਹ ਪ੍ਰਸੰਗ ਤਾਂ ਵੱਡਾ ਹੈ, ਮੈਂ ਸੂਖਮ ਰੂਪ ਵਿੱਚ ਬੇਨਤੀ ਕਰ ਰਿਹਾ ਹਾਂ। ਸੋ ਗੁਰੂ ਪਿਆਰਿਓ, ਉਸ ਮੌਕੇ ਸਾਹਿਬ ਜੋਰਾਵਰ ਸਿੰਘ ਜੀ ਨੂੰ ਫਤਿਹ ਸਿੰਘ ਜੀ ਕਹਿਣ ਲੱਗੇ, ਫਤਿਹ ਸਿੰਘ ਜੀ ਨੂੰ ਜੋਰਾਵਰ ਸਿੰਘ ਜੀ ਕਹਿਣ ਲੱਗੇ, ਤੁਹਾਡਾ ਜਨਮ ਮੈਥੋਂ ਮਗਰੋਂ, ਪਰ ਤੁਸੀਂ ਸੱਚਖੰਡ ਨੂੰ ਪਹਿਲਾਂ ਚੱਲੇ ਜੇ, ਇਹ ਨਹੀਂ ਚੰਗਾ, ਕਿਉਂਕਿ ਨੀਂਹ ਥੱਲਿਓਂ ਉਤਾਂਹ ਨੂੰ ਆ ਰਹੀ ਸੀ। ਉਸ ਮੌਕੇ ਤੇ ਕਹਿਣ ਲੱਗੇ, ਆਪਾਂ ਅਰਦਾਸ ਕਰੀਏ, ਆਪਾਂ ਦੋਵੇਂ ਇਕੱਠੇ ਹੀ ਇੱਕੋ ਵਿਮਾਨ ਤੇ ਚੜ੍ਹ ਕੇ ਚੱਲੀਏ। ਕਹਿਣ ਲੱਗੇ, ਸਤਿਗੁਰੂ ਪਿਤਾ ਨੂੰ ਭਾਇਆ ਤਾਂ ਇਸੇ ਤਰ੍ਹਾਂ ਹੀ ਹੋਵੇਗਾ। ਗੁਰੂ ਪਿਆਰਿਓ, ਦੇਰ ਤੇ ਉਸ ਮੌਕੇ ਤੇ ਫੁੱਲ ਵਰਸਾਉਣ ਲੱਗੇ ਨੇ। ਸੱਚਖੰਡ ਵਿੱਚ ਬੇਭਾਨ ਆ ਗਿਆ। ਸੱਚਾਈ ਮੂੰਹ ਵਿੱਚ ਉਂਗਲਾਂ ਪਾ ਕੇ ਸੋਚਣ ਲੱਗੀ, ਪਰ ਪਾਪ ਕੰਬਣ ਲੱਗੇ ਨੇ, ਧਰਮ ਪ੍ਰਫੁੱਲਤ ਹੋਣ ਲੱਗਾ ਹੈ ਤੇ ਖਾਲਸਾ ਪੰਥ ਦੀ ਨੀਂਹ ਮਜ਼ਬੂਤ ਹੋਣ ਲੱਗੀ ਹੈ ਤੇ ਜ਼ੁਲਮ ਰਾਜ ਦੀ ਨੀਂਹ ਤੇ ਜੱਗ ਪੱਟੀ ਜਾਣ ਲੱਗੀ ਹੈ। ਅਖੀਰ ਜ਼ਾਲਮਾਂ ਨੇ ਸੋ ਇੱਕੋ ਹੀ ਵਾਰ ਐਸਾ ਕਰਨ ਤੋਂ ਪਹਿਲਾਂ ਫਿਰ ਪੁੱਛਿਆ, ਜਦੋਂ ਛਾਤੀਆਂ ਤੱਕ ਕੰਧ ਆ ਗਈ, ਸਾਹ ਘੁੱਟਿਆ ਹੋਇਆ ਪਰ ਚਿਹਰੇ ਤੇ ਅੱਗੇ ਨਾਲੋਂ ਬੜੀ ਲਾਲੀ ਹੈ, ਖੇੜਾ ਹੈ, ਸ਼ੁਕਰ ਹੈ, ਅਰਦਾਸ ਹੈ ਗੁਰੂ ਕੇ ਚਰਨਾਂ ਵਿੱਚ। ਫਿਰ ਹੋਇਆ ਸ਼ਾਹੀ ਕਾਜ਼ੀ ਨੇੜੇ ਸਾਹਿਬਜ਼ਾਦਿਓ, ਹੁਣ ਵੀ ਵੇਲਾ ਜੇ, ਕੁਛ ਨਹੀਂ ਵਿਗੜਿਆ। ਜੇ ਇੱਕ ਵਾਰੀ ਤੁਸੀਂ ਕਹਦੇ ਅਸੀਂ ਆਪਣਾ ਧਰਮ ਛੱਡਿਆ ਸੀ, ਕੇਸ ਮਨਾਉਂਦੇ ਆ, ਤਾਂ ਹੁਣੇ ਜੋ ਚਾਹੋ ਤੁਹਾਡੀ ਜਾਨ ਮੁਆਫ, ਔਰ ਅੱਗੇ ਵਾਸਤੇ ਜਦੋਂ ਵੱਡੇ ਹੋਗੇ ਉਹਦੇ ਤੇ ਮੁਰਾਕਬੇ ਮਿਲਣਗੇ। ਸੋ ਗੁਰੂ ਕੇ ਸਾਹਿਬਜ਼ਾਦੇ ਫਿਰ ਇਹੀ ਨਾਰਾ ਲਾ ਕੇ ਸ਼ਹੀਦੀ ਪ੍ਰਾਪਤ ਕਰਨ ਲੱਗੇ ਨੇ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ।
ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ।
ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਲਾਡਲਿਆਂ ਤੇ ਇੱਕੋ ਹੀ ਜ਼ਾਲਮਾਨਾ ਵਾਰ ਕੀਤਾ ਗਿਆ, ਦੋਵਾਂ ਦੇ ਸੀਸ ਧੜਾਂ ਨਾਲੋਂ ਅਲੱਗਾ ਹੋਏ। ਸੱਚਖੰਡ ਵਿਮਾਨ ਤੇ ਚੜ੍ਹ ਕੇ ਇਹ ਸੱਚਖੰਡ ਨੂੰ ਗੁਰੂ ਕੇ ਪਿਆਰੇ ਜਦੋਂ ਚੱਲੇ, ਮਾਤਾ ਜੀ ਨੂੰ ਆ ਕੇ ਫਤਿਹ ਗਜਾਈ। ਮਾਤਾ ਜੀ ਵੇਖ ਕੇ ਕਹਿਣ ਲੱਗੇ, ਸਾਹਿਬਜ਼ਾਦਿਓ, ਸੋ ਤੁਹਾਡੀ ਫਤਿਹ ਦੀ ਆਵਾਜ਼ ਤਾਂ ਸੁਣ ਰਹੀ ਹੈ, ਪਰ ਤੁਹਾਡੇ ਦਰਸ਼ਨ ਨਹੀਂ ਹੋ ਰਹੇ। ਮਾਤਾ ਜੀ, ਅਸੀਂ ਅਕਾਲ ਬਾਣਾ ਪਹਿਰ ਲਿਆ, ਅਸੀਂ ਹੁਣ ਸੱਚਖੰਡ ਨੂੰ ਚੱਲੇ ਹਾਂ। ਦੋਵੇਂ ਸਾਹਿਬਜ਼ਾਦੇ ਕਲਗੀਧਰ ਸੱਚੇ ਪਾਤਸ਼ਾਹ ਦੇ ਪਾਸ ਇਹਨਾਂ ਦੀਆਂ ਰੂਹਾਂ ਪੁੱਜੀਆਂ ਤਾਂ ਫਿਰ ਦੁਬਾਰਾ ਉਹ ਸ਼ਬਦ ਦੁਹਰਾਇਆ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਮਾਤਾ ਜੀ ਕਹਿਣ ਲੱਗੇ, ਅਸੀਂ ਵੀ ਪਿਆਰਾ ਕਰਦੇ ਹਾਂ। ਗੁਰੂ ਪਿਆਰਿਓ, ਜਗਤ ਮਾਤਾ ਮਾਤਾ ਗੁਜਰੀ ਜੀ ਆਪ ਯੋਗਾ ਅਭਿਆਸੀ ਸਨ। ਉਸ ਮੌਕੇ ਤੇ ਆਪਣੇ ਪ੍ਰਾਣਾਂ ਨੂੰ ਖਿੱਚ ਕੇ ਦਸਮ ਦਵਾਰ ਦੇ ਵਿੱਚ ਲਿਜਾ ਕੇ ਬ੍ਰਹਮਰਿੰਦਰ ਨਾੜੀ ਨੂੰ ਫੋੜ ਕੇ ਦਸਮ ਦਵਾਰ ਥਾਣੀ ਆਪਣੇ ਪ੍ਰਾਣ ਕੱਢ ਕੇ ਸੱਚਖੰਡ ਨੂੰ ਆਪ ਜੀ ਨਾਲ ਹੀ ਪਹੁੰਚੇ ਹਨ। ਸੋ ਅੱਜ ਤਿੰਨ ਸ਼ਹੀਦੀਆਂ ਹੋਈਆਂ ਨੇ ਗੁਰੂ ਪਿਆਰੇ, ਮਾਤਾ ਗੁਜਰ ਕੌਰ ਔਰ ਛੋਟੇ ਸਾਹਿਬਜ਼ਾਦੇ ਸਾਹਿਬ ਜੋਰਾਵਰ ਸਿੰਘ ਤੇ ਸਾਹਿਬ ਫਤਿਹ ਸਿੰਘ ਜੀ। ਸੋ ਗੁਰੂ ਪਿਆਰਿਓ, ਕਈਆਂ ਲੋਕਾਂ ਨੇ ਇੱਥੇ ਗਲਤ ਅਨੁਮਾਨ ਲਾਏ। ਕੋਈ ਕਹਿਣ ਲੱਗੇ ਕਿ ਮਾਤਾ ਜੀ ਨੇ ਕੰਧ ਨਾਲ ਟੱਕਰ ਮਾਰੀ ਹੈ, ਕੋਈ ਕਹਿੰਦੇ ਹੀਰਾ ਚੱਟ ਲਿਆ, ਕੋਈ ਕੁਛ ਕੋਈ ਕੁਛ, ਪਰ ਉਹਨਾਂ ਦਾ ਕਹਿਣਾ ਬਿਲਕੁਲ ਗਲਤ ਹੈ। ਕਲਗੀਧਰ ਸੱਚੇ ਪਾਤਸ਼ਾਹ ਜੀ ਆਪ ਫਰਮਾਇਆ, ਤਾਤ ਮਾਤ ਮੁਰ ਅਲਖ ਆਰਾਧਾ, ਬਹੁ ਜੋਗ ਸਾਧਨਾ ਸਾਧਾ। ਉਹਨਾਂ ਨੇ ਜੋਗ ਸਾਧਨਾ ਸਾਡੇ ਮਾਤਾ ਪਿਤਾ ਜੀ ਨੇ ਸਾਧੀ ਹੋਈ ਸੀ। ਜੋਗੀ ਪੁਰਖ ਜਦੋਂ ਵੀ ਚੜ੍ਹਾਈ ਕਰੇਗਾ ਤਾਂ ਦਸਮ ਦਵਾਰ ਥਾਣੀ ਪ੍ਰਾਣ ਕੱਢੇ। ਦੂਸਰੇ ਸਾਡੇ ਮਾਤਾ ਅਜੀਤ ਕੌਰ ਜੀ ਨੇ ਜਦੋਂ ਸਾਡੇ ਸਤਿਗੁਰੂ ਪਿਤਾ ਜੀ ਆਪਣੇ ਪਤੀ ਸਵਾਮੀ Guru_Gobind_Singh ਸਾਹਿਬ ਪਾਸ ਬੇਨਤੀ ਕਰਕੇ ਤੇ ਜੋ ਯੋਗਾ ਅਭਿਆਸ ਦੀ ਸਿੱਖਿਆ ਸੀ, ਹਜ਼ੂਰ ਦੱਸੀ ਕਿ ਉਸੇ ਤਰ੍ਹਾਂ ਪ੍ਰਾਣ ਦਸਮ ਦਵਾਰ ਦੇ ਚੜਾਉਣ ਲੱਗ ਗਏ। ਅੰਤਰਜਾਮਤਾ ਹੋਈ ਸਾਡੇ ਮਾਤਾ ਜੀ ਨੂੰ ਵੇਖ ਕੇ ਕਹਿਣ ਲੱਗੇ ਕਿ ਤੁਸੀਂ ਅਨੰਦਪੁਰ ਸਾਹਿਬ ਛੱਡ ਦਿਓਗੇ, ਸਾਹਿਬਜ਼ਾਦਿਆਂ ਨੇ ਸ਼ਹੀਦ ਹੋਣਾ। ਹਾਂ ਅਜੀਤ ਕੌਰ ਜੀ, ਇਹ ਕੌਤਕ ਅਸੀਂ ਜਾਣ ਬੁੱਝ ਕੇ ਵਰਤਾਉਣਾ ਹੈ, ਫਿਰ ਸਾਨੂੰ ਆਗਿਆ ਦੇ ਦਿਓ ਸੱਚਖੰਡ ਨੂੰ ਅਸੀਂ ਜਾਈਏ, ਤਾਂ ਤੁਸੀਂ ਅੱਗੇ ਚੱਲੋ। ਸਾਡੇ ਮਾਤਾ ਅਜੀਤ ਕੌਰ ਜੀ ਜਦੋਂ ਸੱਚਖੰਡ ਨੂੰ ਗਏ ਸਨ ਸੋ ਗੁਰੂ ਪਿਆਰੇ ਉਹਨਾਂ ਨੇ ਵੀ ਦਸਮ ਦਵਾਰ ਥਾਣੀ ਪ੍ਰਾਣ ਕੱਢੇ ਸਨ। ਇਹ ਮਿਸਾਲ ਹੈ ਪਹਿਲੀ। ਹੁਣ ਮਾਤਾ ਗੁਜਰੀ ਜੀ ਨੇ ਵੀ ਪ੍ਰਾਣ ਖਿੱਚ ਕੇ ਦਸਮ ਦਵਾਰ ਥਾਣੀ ਜਦੋਂ ਕੱਢੇ, ਇਸ ਵਾਸਤੇ ਉਹ ਸਿਰ ਦੇ ਵਿੱਚੋਂ ਥੋੜਾ ਜਿਹਾ ਖੂਨ ਦਾ ਸਿੰਮਣਾ ਇਸ ਵਾਸਤੇ ਹੋਇਆ।
ਥੋੜਾ ਜਿਹਾ ਖੂਨ ਦਾ ਚਿੰਮਣਾ ਇਸ ਵਾਸਤੇ ਜੇ ਅਸੀਂ ਕਾਰ ਨਹੀਂ ਕੰਧ ਨਾਲ ਟੱਕਰ ਮਾਰੀ, ਨਹੀਂ ਕੋਈ ਹੀਰਾ ਚੱਟਿਆ, ਨਹੀਂ ਹੋਰ ਕਿਸੇ ਤਰੀਕੇ ਨਾਲ ਆਪ ਸੱਚਖੰਡ ਨੂੰ ਗਏ।
ਇਹ ਸੀ ਕਾਰ ਨਹੀਂ ਕੰਧ ਨਾਲ ਟੱਕਰ ਮਾਰੀ, ਨਹੀਂ ਕੋਈ ਹੀਰਾ ਚੱਟਿਆ, ਨਹੀਂ ਹੋਰ ਕਿਸੇ ਤਰੀਕੇ ਨਾਲ ਆਪ ਸੱਚਖੰਡ ਨੂੰ ਗਏ।
ਮਾਤਾ ਜੀ ਦੀ ਮਹਾਨ ਕੁਰਬਾਨੀ ਕਲੰਕਿਤ ਕਰਨਾ ਵੱਡਾ ਪਾਪ।
ਮਾਤਾ ਜੀ ਦੀ ਮਹਾਨ Gurbani ਨੂੰ ਕਲੰਕਿਤ ਕਰਨਾ ਵੱਡਾ ਪਾਪ ਹੋਵੇ।
ਸੋ ਗੁਰੂ ਪਿਆਰਿਓ, ਹੁਣ ਆਪਾਂ ਵਿਚਾਰ ਇੱਥੇ ਕਰ ਲਈਏ।
ਸੋ ਗੁਰੂ ਪਿਆਰਿਓ, ਹੁਣ ਆਪਾਂ ਥੋੜ੍ਹੀ ਜਿਹੀ ਵਿਚਾਰ ਇੱਥੇ ਕਰ ਲਈਏ।
ਜਦੋਂ ਸਾਹਿਬ ਕੁਰਬਾਨ ਹੋਏ, ਪਰਮ ਸਿੰਘ ਧਰਮ ਸਿੰਘ ਆਪ ਕੇ ਰਾਜ ਕਰਨ ਦੇ ਪਾਸ,
ਜਦੋਂ ਚਾਰੇ ਸਾਹਿਬਜ਼ਾਦੇ ਕੁਰਬਾਨ ਹੋਏ, ਪਰਮ ਸਿੰਘ ਧਰਮ ਸਿੰਘ ਆ ਕੇ ਰਾਜ ਕਰਨ ਲੱਗੇ ਸਤਿਗੁਰੂ ਜੀ ਦੇ ਪਾਸ।
ਰਾਏਕੋਟ ਵਿੱਚ ਹਜ਼ੂਰ ਸੱਚੇ ਪਾਤਸ਼ਾਹ ਟਾਹਲੀ ਵਾਲੇ ਸਾਹਿਬ ਸਨ। ਹਜ਼ੂਰ ਨੇ ਕਿਹਾ, ਸਿੰਘੋ, ਉਹ ਤਾਂ ਧਰਮ ਦੀ ਰਾਖੀ ਵਾਸਤੇ ਸ਼ਹੀਦ ਹੋਏ ਨੇ, ਉਹ ਸੋਚਣੇ ਯੋਗ ਨਹੀਂ। ਮਹਾਰਾਜ, ਟਾਹਲੀ ਸਾਹਿਬਜ਼ਾਦੇ ਰਹਿਣੇ ਚਾਹੀਦੇ ਸਨ। ਹਜ਼ੂਰ ਨੇ ਕਿਹਾ ਜੀ ਅਸੀਂ ਰੱਖਣਾ ਚਾਹੁੰਦੇ। ਅਜੇ ਪਿਆਰੇ ਦਇਆ ਸਿੰਘ, ਧਰਮ ਸਿੰਘ, ਭਾਈ ਮਾਨ ਸਿੰਘ ਨੂੰ ਕਿਹਾ ਸੀ, ਆ ਜਾਓ, ਗੜ੍ਹੀ ਵਿੱਚੋਂ ਨਿਕਲ ਕੇ ਸਾਨੂੰ ਮਿਲ ਪਾਓਗੇ। ਉਹ ਤਿੰਨੇ ਸਿੰਘ ਸਾਨੂੰ ਮਿਲ ਪਏ, ਸਾਹਿਬਜ਼ਾਦੇ ਵੀ ਬਾਹਰ ਕੱਢ ਸਕਦੇ ਸੀ। ਜਾਣ ਬੁੱਝ ਕੇ ਅਸੀਂ ਸ਼ਹੀਦ ਕਰਵਾਏ ਨੇ। ਉਹ ਧਰਮ ਦੀ ਰਾਖੀ ਵਾਸਤੇ ਸ਼ਹੀਦ ਹੋਏ ਨੇ, ਲਕੀਰਾਂ ਕੱਢੋ ਧਰਤੀ ਤੇ। ਮੇਸ ਤੇ ਜਦੋਂ ਮੇਸੀਆਂ ਕਹਿੰਦੇ ਕੋਈ ਅਫਸੋਸ ਹੋਇਆ? ਕਹਿੰਦੇ ਜੀ ਕੋਈ ਅਫਸੋਸ ਨਹੀਂ। ਹਜ਼ੂਰ ਕਹਿਣ ਲੱਗੇ, ਗੁਰੂ ਕੇ ਸਾਹਿਬਜ਼ਾਦੇ ਦੇ ਸ਼ਹੀਦ ਹੋਣ ਦਾ ਅਫਸੋਸ ਨਹੀਂ, ਖੁਸ਼ੀ ਮਨਾਓ ਕਿ ਧਾਰਮਿਕ ਯੁੱਧ ਵਾਸਤੇ ਸ਼ਹੀਦ ਹੋਏ ਨੇ, ਧਰਮ ਦੀ ਰਾਖੀ ਵਾਸਤੇ ਸ਼ਹੀਦ ਹੋਏ ਨੇ, ਪਾਪ ਨਸ਼ਟ ਕੀਤਾ। ਉਹਨਾਂ ਨੇ ਖਾਲਸਾ ਪੰਥ ਦੀ ਮਜ਼ਬੂਤ ਕਰਨ ਵਾਸਤੇ ਇੱਟਾਂ ਦੀ ਥਾਂ ਤੇ ਹੱਡੀਆਂ ਔਰ ਚੂਨੇ ਤੇ ਸੀਮਿੰਟ ਦੀ ਥਾਂ ਤੇ ਧੂੜ ਤੇ ਮਿੱਟ ਪਾਇਆ। ਇਸ ਪੰਥ ਦੀ ਨੀਂਹ ਕਦੇ ਕੋਈ ਉਖੇੜ ਨਹੀਂ ਸਕੇਗਾ। ਉਹ ਖੇਡਦੇ ਖੇਡਦੇ ਉੱਖੜ ਜਾਣਗੇ, ਹਿਲਾਉਂਦੇ ਹਿਲਾਉਂਦੇ ਹਿੱਲ ਜਾਣਗੇ, ਪਰ ਇਹ ਸਦਾ ਵਾਸਤੇ ਅਟੱਲ ਤੇ ਅਟੱਲ ਰਹੇਗਾ। ਸੋ ਗੁਰੂ ਪਿਆਰਿਓ, ਹਜ਼ੂਰ ਨੇ ਸਗੋਂ ਖੁਸ਼ੀ ਨਾਲ ਅਰਦਾਸ ਕੀਤੀ, ਜੈਕਾਰੇ ਗਜਾਏ ਸਨ। ਹੁਣ ਆਪਾਂ ਦੂਜੇ ਪਾਸੇ ਵੱਲ ਤੱਕੀਏ। ਸੋ ਆਪਣੇ ਹੱਥੀਂ ਬਰਮਾਸ ਦਿੱਤਾ ਸੀ ਰਾਮਚੰਦਰ ਭਗਵਾਨ ਨੂੰ ਦਸ਼ਰਥ ਜੀ ਨੇ, ਪਰ ਜਦੋਂ ਉਹ ਓਹਲੇ ਹੋਏ ਸਨ ਅੱਖਾਂ ਤੋਂ, ਤਾਂ ਦਸ਼ਰਥ ਜੀ ਉਸ ਮੌਕੇ ਤੇ ਮਹਿਲਾਂ ਤੋਂ ਛਾਲ ਮਾਰ ਕੇ ਮਰ ਗਏ, ਨਹੀਂ ਪੁੱਤਰ ਦਾ ਵਿਛੋੜਾ ਜਰ ਸਕੇ। ਇਬਰਾਹੀਮ ਪੈਗੰਬਰ ਖੁਦਾ ਦੇ ਨਾਂ ਤੇ ਆਪਣਾ ਪੁੱਤਰ ਨਹੀਂ ਜ਼ਿਬਾ ਕਰ ਸਕਿਆ, ਅੱਖਾਂ ਤੇ ਪੱਟੀ ਬੰਨ੍ਹ ਲਈ, ਛੱਤਰਾਂ ਅੱਗੇ ਕਰ ਦਿੱਤਾ, ਉਹਨੂੰ ਚੀਰਿਆ ਢਾਈ ਛੁਰੀਆਂ ਦੇ ਨਾਲ। ਬੱਕਰੀ।